ਇਹ ਐਨੀਮਲ ਕਰੂਲਟੀ ਨਹੀਂ ਹੈ ਤਾਂ ਕੀ ਹੈ?
ਉਹ ਜਦੋਂ ਕਰ ਲਿਆ ਉਹਨੇ ਖਤਮ ਹੋ ਜਾਣਗੇ। ਹਵਾ ਕੱਢ ਕੇ ਖੜਾ ਹੌਲੀ ਹੌਲੀ ਗੱਤਾ ਹੋਇਆ ਮਾੜਾ ਜਿਹਾ, ਹੌਲੀ ਹੌਲੀ ਨਿਕਲੂ।
ਰੁਲਦੀ ਰਹੀ, ਉੱਥੋਂ ਵਾਪਸ ਆਈ। ਆਉਂਦਿਆਂ ਨੂੰ ਬਾਦਲ ਸਾਹਿਬ ਹੋਰਾਂ ਦੀ ਸਰਕਾਰ ਚਲੀ ਗਈ, ਦੂਜਿਆਂ ਨੇ ਕੁਝ ਨਹੀਂ ਕੀਤਾ। ਇੱਕ ਚੇਅਰਮੈਨ ਸੀ ਕੀਮਤੀ ਭਗਤ, ਉਹਨੇ ਸਾਰੇ ਪੰਜਾਬ 'ਚ ਉਸ ਕਾਨੂੰਨ ਦੇ ਕਾਗਜ਼ ਵੰਡੇ, ਮੈਂ ਲਾਗੂ ਕਰਾਤੀ 10 ਸਾਲ ਕੈਦ, ਮੈਂ ਲਾਗੂ ਕਰਾਤੀ 10 ਸਾਲ ਕੈਦ। ਇੱਕ ਵੀ ਪਰਚਾ ਕੱਢ ਕੇ ਦਿਖਾਵੇ। 9 ਸਾਲ ਗਊ ਮਾਤਾ ਦੇ ਨਾਂ ਦੇ ਉੱਤੇ ਉਹ ਉੱਥੇ ਤਨਖਾਹਾਂ ਖਾ ਕੇ ਬਹਿ ਰਿਹਾ। ਸੋ ਇਹੋ ਜਿਹੇ ਬਹਿਰੂਪੀਆਂ ਤੋਂ ਬਚੋ। ਸਾਰੇ ਗਊ ਭਗਤਾਂ ਨੂੰ ਮੇਰੀ ਅਪੀਲ ਹੈ, ਗਊ ਰਕਸ਼ਾ ਤੇ ਗਊ ਸੇਵਾ ਦੇ ਵਿੱਚ ਜੁੜੇ ਹੋਏ ਜੋ ਸੱਚੇ ਲੋਕ ਨੇ, ਸਹੀ ਲੋਕ ਨੇ, ਉਹਨਾਂ ਲੋਕਾਂ ਦਾ ਸਾਥ ਦਿਓ। ਜੈ ਗਊ ਮਾਤਾ।
ਹਾਂਜੀ ਬਾਬਾ ਜੀ, ਆਪਣਾ ਕੀ ਨਾਂ ਪੈਂਦਾ ਹੈ ਤੇ ਇਸ ਟਾਈਮ ਕਿੱਥੇ ਖੜੇ ਆ ਤੇ ਆਪਣਾ ਕੀ ਉਪਰਾਲਾ ਕੀਤਾ ਗਿਆ ਇੱਥੇ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਮਹੰਤ ਗਰੀਬਦਾਸ ਹੈ। ਮੈਂ ਗਊ ਰਕਸ਼ਾ ਦਲ ਜਨਰਲ ਸੈਕਟਰੀ ਪੰਜਾਬ। ਅੱਜ ਹਰ ਦਿਨ ਦੀ ਤਰ੍ਹਾਂ ਅੱਜ ਵੀ ਉਹੀ ਦਿਨ ਸਾਨੂੰ ਪਿੱਛੋਂ ਕਾਲ ਆਈ ਸੀ ਸਾਡੇ ਸੰਜੀਵ ਪ੍ਰਧਾਨ ਜੀਆਂ ਦੀ ਵੀ ਬਠਿੰਡਾ ਸਾਈਡ ਤੋਂ ਇੱਕ ਟਰੱਕ ਗਊਆਂ ਦਾ ਭਰ ਕੇ ਆ ਰਿਹਾ ਹੈ, ਇੱਕ ਉਹਦੇ ਅੱਗੇ ਕਾਰ ਹੈ। ਅਸੀਂ ਇੱਥੇ ਪੁਲਿਸ ਨੂੰ ਕਾਲ ਕੀਤੀ, ਅਸੀਂ ਉੱਥੇ ਨਾਕਾ ਲਵਾਇਆ। ਨਾਕੇ ਦੇ ਦੌਰਾਨ ਜਦੋਂ ਅਸੀਂ ਗੱਡੀਆਂ ਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਗਿਆ, ਕੁਝ ਬੰਦੇ ਤਾਂ ਉਹਦੇ ਵਿੱਚੋਂ ਭੱਜ ਗਏ, ਇੱਕ ਬੰਦਾ ਸਾਡੇ ਹੱਥ ਆ ਗਿਆ। ਉਹਦੇ ਵਿੱਚ ਘੱਟ ਤੋਂ ਘੱਟ 15 ਤੋਂ 20 ਗਊਵੰਸ਼ ਹੈ। ਉਹਨਾਂ ਨੂੰ ਅੱਜ ਕੋਟਕਪੂਰਾ ਸਿਟੀ ਥਾਣਾ ਲਿਆ ਕੇ ਉਹਦਾ ਜਿਹੜਾ ਬਣਦੀ ਕਾਰਵਾਈ ਕਰਾਈ ਹੈ। ਤੇ ਹੁਣ ਅਸੀਂ ਜਿਹੜੀਆਂ ਗਊਆਂ ਹੈ, ਬੀੜ ਸਿੱਖਾਂ ਵਾਲਾ ਸੰਤ ਬਾਬਾ ਮਲਕੀਤ ਦਾਸ ਜੀ ਦੀ ਗਊਸ਼ਾਲਾ ਵਿੱਚ ਅਸੀਂ ਛੱਡਣ ਜਾ ਰਹੇ ਹਾਂ। ਤੇ ਅੱਗੇ ਜੋ ਵੀ ਕਾਰਵਾਈ ਹੋਊਗੀ, ਜੋ ਪ੍ਰਸ਼ਾਸਨ ਨੂੰ ਪਤਾ ਹੀ ਹੈ, ਉਹ ਚੱਲਤ ਰਹੂਗੀ।
ਕਿੰਨੀ ਗਾਵਾਂ ਫੜੀ ਗਈਆਂ, ਕਿੰਨੇ ਗਊਵੰਸ਼ ਹੈ ਇੱਥੇ?
ਇਹ 'ਚ 15 ਤੋਂ 20 ਗਊਵੰਸ਼ ਹੈ ਜੀ।
ਜੇ ਤਸਕਰ ਦੀ ਗੱਲ ਕਰੀਏ ਕਿ ਤਸਕਰ ਕਿੰਨੇ ਫੜੇ ਗਏ?
ਇੱਕ ਤਸਕਰ ਫੜਿਆ ਗਿਆ ਹੈ, 4 ਤੋਂ 5 ਜਿਹੜੇ ਉਹ ਭੱਜ ਚੁੱਕੇ ਨੇ।
ਜਿਹੜੀ ਟੀਮਾਂ ਤੁਹਾਡੇ ਨਾਲ ਸ਼ਾਮਿਲ ਹੈ, ਕਿਹੜੀ ਕਿਹੜੀ ਟੀਮਾਂ ਇੱਥੇ ਮੌਕੇ ਤੇ ਮੌਜੂਦ ਰਹੇ?
ਸਾਡੇ ਕੋਲੇ ਪ੍ਰਧਾਨ ਜੀ ਲੁਧਿਆਣੇ ਤੋਂ ਆਏ ਹੈ, ਸੰਜੀਵ ਪ੍ਰਧਾਨ ਜੀ ਰਾਮਪੁਰਾ ਤੋਂ ਆਏ ਨੇ, ਇਹ ਕੁਲਦੀਪ ਜੀ ਬਠਿੰਡਾ ਤੋਂ ਆਏ ਨੇ, ਹੋਰ ਵੀ ਅਲੱਗ-ਅਲੱਗ ਥਾਵਾਂ ਤੋਂ ਜਿੰਨੇ ਵੀ ਸਾਡੇ ਜਿੱਥੇ ਜਿੱਥੇ ਸੰਸਥਾ ਦੇ ਸਾਡੀਆਂ ਯੂਨਿਟਾਂ ਬਣੀਆਂ, ਉਹ ਸਾਰੀਆਂ ਇੱਥੇ ਪੰਜਾਬ ਤੋਂ ਪਹੁੰਚੀਆਂ ਹੋਈਆਂ।
ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਰਿਹਾ ਪੂਰਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਯੋਗ ਰਿਹਾ ਜੀ।
ਜੀ, ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ। ਅੱਜ ਅਸੀਂ ਕੋਟਕਪੂਰੇ ਇੱਥੇ ਪਹੁੰਚੇ ਹਾਂ। ਇੱਕ ਟਰੱਕ ਹੈ ਜਿਹੜਾ, ਇਹਦੇ ਵਿੱਚੋਂ ਅਸੀਂ 18 ਦੇ ਕਰੀਬ ਗਾਵਾਂ ਜਿਹੜੀ ਆਜ਼ਾਦ ਕਰਾਈ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਆ ਗਊਸ਼ਾਲਾ ਹੈ, ਜਿੱਥੇ ਉਹਨਾਂ ਨੂੰ ਹੁਣ ਸੁਰੱਖਿਅਤ ਉਤਾਰਿਆ ਗਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਵੀ ਟੀਮਾਂ ਇੱਥੇ ਪੰਜਾਬ ਦੀ ਇੱਥੇ ਪਹੁੰਚੀਆਂ, ਲੁਧਿਆਣਾ ਟੀਮ, ਬਠਿੰਡਾ ਟੀਮ, ਰਾਮਪੁਰਾ ਫੂਲ ਤੋਂ, ਜਿਹੜੀ ਅੱਜ ਗਾਵਾਂ ਨੂੰ ਸੁਰੱਖਿਅਤ ਇੱਥੇ ਪਹੁੰਚਾਇਆ ਗਿਆ। ਪਰ ਇਹ ਤਸਕਰੀ ਹੁੰਦੀ ਕਿਉਂ ਹੈ? ਮੇਨ ਸਵਾਲ ਇਹ ਖੜਾ ਹੁੰਦਾ ਹੈ ਕਿ ਤਸਕਰੀ ਦਾ ਕਾਰਨ ਕੌਣ ਹੈ? ਤਸਕਰੀ ਦਾ ਸਭ ਤੋਂ ਵੱਡਾ ਕਾਰਨ ਹੈ ਇਹ ਲੋਕ ਜਿਹੜੇ ਇਹਨਾਂ ਨੂੰ ਪਾਲਦੇ ਆ, ਉਸ ਤੋਂ ਬਾਅਦ ਦੁੱਧ ਪੀਣ ਤੋਂ ਬਾਅਦ ਇਹਨਾਂ ਨੂੰ ਵੇਚ ਦਿੰਦੇ ਆ। ਕੱਲ ਨੂੰ ਉਹਦੇ ਆਪਣੇ ਮਾਂ ਪਿਓ ਕੱਲ ਨੂੰ ਬੁੱਢੇ ਹੋ ਗਏ, ਕੀ ਆਪਾਂ ਉਹਨਾਂ ਨੂੰ ਵੀ ਵੇਚ ਦਾਂਗੇ? ਇਸ ਕਰਕੇ ਆਪਣਾ ਫਰਜ਼ ਇਹ ਬਣਦਾ ਹੈ ਕਿ ਆਪਣਾ ਜਿਹੜੇ ਜਿਨ੍ਹਾਂ ਦਾ ਦੁੱਧ ਪੀਤਾ ਹੈ, ਜਿਨ੍ਹਾਂ ਨੇ ਆਪਣੇ ਘਰ 'ਚ ਹੈ, ਜਿੱਥੇ 10 ਗਾਵਾਂ ਦੋ ਘਰ 'ਚ ਰੱਖ ਲਓ, ਕੀ ਫਰਕ ਪੈਣ ਲੱਗਿਆ ਉਹਦੇ ਨਾਲ? ਪਰ ਉਹਨੂੰ ਇਸ ਤਰ੍ਹਾਂ ਕਸਾਈਆਂ ਦੇ ਹਵਾਲੇ ਕਰਕੇ ਨਾ ਉਹਨਾਂ ਨੂੰ ਮਾਰੋ। ਕਿ ਤੁਸੀਂ ਦੇਖ ਸਕਦੇ ਹੋ ਇੱਥੇ ਕਿੱਡੀ ਵੱਡੀ ਗਊਸ਼ਾਲਾ ਹੈ, ਜਿੱਥੇ ਗਾਵਾਂ ਨੂੰ ਬੜਾ ਸੁਰੱਖਿਅਤ ਰੱਖਿਆ ਜਾਂਦਾ ਹੈ ਬਹੁਤ ਵਧੀਆ ਤਰੀਕੇ ਨਾਲ। ਪਰ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਅਸੀਂ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਜਿਹੜਾ ਕਾਊ ਸੈਸ ਟੈਕਸ ਲੱਖਾਂ ਦੀ ਵਸੂਲੀ ਹਰ ਚੀਜ਼ ਤੇ ਲੱਗਦਾ ਹੈ, ਉਹ ਟੈਕਸ ਇਹਨਾਂ ਤੇ ਹੀ ਲਾਇਆ ਜਾਵੇ। ਇਸ ਤੋਂ ਇਲਾਵਾ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਗੋਚਰ ਭੂਮੀ ਦੀ ਜਗ੍ਹਾ ਹੁੰਦੀ ਹੈ, ਜਿੱਥੇ ਨੇਤਾ ਲੋਕਾਂ ਨੇ ਕਬਜ਼ੇ ਕਰ ਲਏ ਹੈ, ਆਪਣੇ ਮਹਿਲ ਖੜੇ ਕਰ ਲਏ ਹੈ, ਕੁਝ ਲੋਕਾਂ ਨੇ ਕੋਈ ਖੇਡ ਮੈਦਾਨ ਬਣਾ ਲਿਆ, ਪਰ ਜਿਹੜੀ ਗੋਚਰ ਭੂਮੀ ਦੀ ਜਗ੍ਹਾ ਹੈ ਉਹ ਇੰਨੀ ਕੁ ਹੁੰਦੀ ਹੈ, ਅਗਰ ਉੱਥੇ ਖੇਤੀ ਹੋਵੇ ਉਹਦੇ ਮੁਤਾਬਿਕ ਜਿੰਨੀ ਵੀ ਗਾਵਾਂ ਹੈ, ਉਹਨਾਂ ਦਾ ਪੂਰਾ ਪ੍ਰੋਪਰ ਉਹਨਾਂ ਦਾ ਵਾਸਤੇ ਖਰਚਾ ਮਿਲ ਸਕਦਾ ਹੈ। ਹਰ ਪਿੰਡ ਦੇ ਵਿੱਚ ਹੁੰਦੀ ਹੈ, ਜਿੱਥੇ ਮਰਜ਼ੀ ਚੱਲ ਜਾਓ, ਜਿੱਦਾਂ ਮੰਦਰ ਗੁਰਦੁਆਰੇ ਦੀ ਜਗ੍ਹਾ, ਇਦਾਂ ਹੀ ਗੋਚਰ ਭੂਮੀ ਹੁੰਦੀ ਹੈ। ਗੋਚਰ ਭੂਮੀ ਤੇ ਜਿਨ੍ਹਾਂ ਨੇ ਆ ਭੂ ਮਾਫੀਆ ਜਿਹਨੂੰ ਕਹਿੰਦੇ ਨੇਤਾ ਲੋਕ, ਸਰਕਾਰਾਂ ਕੋਈ ਵੀ ਆਈ, ਮੈਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਖਾਸ ਕਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਨੂੰ ਕਹੂੰਗਾ ਜਿੱਦਾਂ ਜਿੱਦਾਂ ਇਹ ਉਪਰਾਲੇ ਲੋਕਾਂ ਵਾਸਤੇ ਕਰਦੇ ਪਬਲਿਕ ਵਾਸਤੇ, ਇਹ ਗਾਵਾਂ ਵਾਸਤੇ ਵੀ ਉਪਰਾਲੇ ਕਰਨ ਤਾਂ ਕਿ ਉਹ ਆਪਣੇ ਟਿਕਾਣੇ ਸਿਰ। ਲੋਕੀ ਕਹਿੰਦੇ ਨਾ ਅਵਾਰਾ, ਅਵਾਰਾ ਗਾਵਾਂ ਨਹੀਂ ਹੈ, ਅਵਾਰਾ ਉਹ ਲੋਕ ਹੈ ਜਿਨ੍ਹਾਂ ਨੇ ਇਹਨਾਂ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੈ। ਇਹ ਅਵਾਰਾ ਨਹੀਂ ਹੈ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਰੂੰਗਾ, ਜਿਹੜੇ ਲੋਕ ਇਹਨੂੰ ਅਵਾਰਾ ਲਫ਼ਜ਼ ਵਰਤਦੇ ਹੈ ਔਰ ਸਾਡੇ ਅੱਗੇ ਸਵਾਲ ਖੜੇ ਕਰਦੇ ਹੈ ਕਿ ਤੁਹਾਡੇ ਪਿਓ ਤੁਰੇ ਫਿਰਦੇ ਹੈ, ਇਹ ਜਿਹੜੇ ਨੰਦੀ ਮਹਾਰਾਜ ਹੈ, ਭਗਵਾਨ ਭੋਲੇਨਾਥ ਜੀ ਦੇ ਹੈ। ਉਸ ਤੋਂ ਬਾਅਦ ਕਿਉਂਕਿ ਅਸੀਂ ਤਾਂ ਘਰ ਦੇ ਵਿੱਚ ਹਾਲੇ ਵੀ ਪੈਕਟ ਵਾਲਾ ਦੁੱਧ ਪੀਂਦੇ, ਛੱਡਣ ਵਾਲੇ ਕੌਣ ਹੈ? ਇਹ ਡੈਰੀ ਵਾਲੇ ਜਾਂ ਗਊਸ਼ਾਲਾ ਵਾਲੇ। ਖਾਸ ਕਰ ਇਹਨਾਂ ਦੇ ਟੈਗ ਸਿਸਟਮ ਹੋਣਾ ਚਾਹੀਦਾ, ਟੈਗ ਲੱਗੇ, ਜਿਹੜੇ ਵੀ ਰੋਡ ਤੇ ਗਾਂ ਹੋਵੇ ਉਹ ਟੈਗ ਨੂੰ ਚੈੱਕ ਕੀਤਾ ਜਾਵੇ ਔਰ ਜਿਹਦੀ ਵੀ ਗਾਂ ਹੋਵੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਤਾਂ ਕਿ ਰੋਡ ਤੇ ਗਾਵਾਂ ਨਾ ਹੋਣ। ਜੈ ਸ਼੍ਰੀ ਰਾਮ, ਜੈ ਗੋ ਮਾਤਾ।